ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮੇਰਾ Gursharanjeet singh ਪੇਜ ਵਲੋਗ ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਹੈ ਜੀ ਉਹ ਰੋਡ ਜਿਹੜਾ ਕਿ ਕੰਨਿਆ ਕੁਮਾਰੀ ਤੱਕ ਜਾਣਾ ਹੈ। ਠੀਕ ਹੈ ਜੀ, ਇਹ ਇਸ ਰੋਡ ਨੂੰ ਕੰਪਲੀਟ ਹੋਣ ਤੱਕ ਦੋ ਹਜ਼ਾਰ ਛੱਬੀ ਪੱਚੀ ਦੇ ਲਾਸਟ, ਛੱਬੀ ਦੀ ਸ਼ੁਰੂਆਤ ਦੇ ਵਿੱਚ ਇਹਦਾ ਮਹੂਰਤ ਹੋਊਗਾ। ਇਹ ਦੋਵਾਂ ਸਾਈਡ ਦਾ ਤਾਂ ਬਸ ਕੰਪਲੀਟ ਹੋ ਗਿਆ, ਬਸ ਆਹ ਸੈਂਟਰ ਸੈਂਟਰ ਦੇ ਵਿੱਚ ਲਾਈਟਿੰਗ ਵਗੈਰਾ ਦਾ ਇੰਨਾ ਕੁ ਕੰਮ ਰਹਿ ਗਿਆ। ਬਾਕੀ ਇਹ ਜਿੱਡਾ ਰੋਡ ਇੱਧਰ ਏ ਸੱਠ ਫੁੱਟ, ਸੱਠ ਫੁੱਟ ਹੀ ਉੱਧਰ ਹੈ। ਤੇ ਆ ਵਿਚਾਲੇ ਮੰਨ ਲਓ ਵੀ ਉਹ ਜਿਵੇਂ ਲਾਈਟਿੰਗ ਦਾ ਕੰਮ, ਬੂਟੇ ਬਾਟੇ ਵਿੱਚ ਲੱਗਣਗੇ ਤੇ ਬਹੁਤ ਵਧੀਆ ਯਾਨੀ ਕਿ ਉਹ ਬਣੂਗਾ। ਪਰ ਇਹਦੇ ਵਿੱਚ ਦੁੱਖ ਦੀ ਗੱਲ ਇੱਕੋ ਹੀ ਹੈ ਵੀ ਇਹਦੇ ਵਿੱਚ ਮੇਰੇ ਨੇੜੇ ਨੇੜੇ ਦੇ ਪਿੰਡ ਲਾਲਵਾ, ਵਨ ਵਾਲਾ, ਤੰਬੂ ਵਾਲਾ, ਡਰੌਲੀ, ਬੂਟਾ ਸਿੰਘ ਵਾਲਾ, ਘੱਗਾ, ਕਲਵਾਣੂ, ਠੀਕ ਹੈ ਜੀ, ਉਧਰੋਂ ਬਕਰਾਹਾ, ਤਾਲਾ, ਇਹ ਪਿੰਡਾਂ ਦੇ ਐ ਹਿਸਾਬ ਲਾ ਲਓ ਵੀ ਜਿਹੜੇ ਵਿਰਾਸਤੀ ਟਿੱਬੇ ਪੁਰਾਣੇ ਸਾਂਭੇ ਪਏ ਸਨ ਨਾ, ਉਹ ਲਾ ਲਓ ਵੀ ਇਹ ਖਾ ਗਿਆ ਕੱਲਾ ਰੋਡ। ਠੀਕ ਹੈ ਜੀ, ਇਹ ਰੋਡ ਮੰਨ ਲਓ ਟਿੱਬੇ ਖਾ ਗਿਆ। ਦੂਜੀ ਗੱਲ ਇਹ ਵੇ ਵੀ ਸਾਡੇ ਲੋਕਾਂ ਨੇ ਵੀ ਨਾ ਇੱਕ ਸਿਰਫ ਪੈਸਿਆਂ ਦੇ ਚੱਕਰਾਂ ਦੇ ਵਿੱਚ ਪੈਲੀਆਂ ਖੂਹ ਬਣਾ ਦਿੱਤੀਆਂ ਨੇ। ਖੂਹ ਵੀ ਐਡੇ ਐਡੇ ਬਣਾਤੇ ਨੇ ਵੀ ਜਿਹੜੀ ਕਿ ਨਾ ਤੇ ਉਹ ਮਿੱਟੀ ਪਾ ਕੇ ਦੁਬਾਰਾ ਆਪਾਂ ਭਰ ਸਕਦੇ ਹਾਂ, ਨਾ ਹੀ ਉਹ ਬੰਦੇ ਇੰਨੇ ਜੋਗੇ ਨੇ। ਠੀਕ ਹੈ ਜੀ, ਇਹ ਰੋਡ ਬਸ ਤਕਰੀਬਨ ਥੋੜਾ ਬਾਲਾ ਚਾਲੂ ਹੋ ਗਿਆ, ਥੋੜਾ ਬਾਲਾ ਹਜੇ ਹੋਣਾ, ਜਿਵੇਂ ਵੀ ਮੰਨ ਲਓ ਦਸ ਦਸ ਕਿਲੋਮੀਟਰ ਦੇ ਟੱਕ ਜੇ ਬਣੇ ਹੋਏ ਨੇ। ਹੁਣ ਲਾ ਲਓ ਸਾਡੇ ਲਾਲਵੇ ਤੰਬੂ ਵਾਲੇ ਤੋਂ ਲੈ ਕੇ ਘੱਗੇ ਤੱਕ ਤਾਂ ਚਾਲੂ ਹੈ। ਅੱਗੇ ਥੋੜਾ ਜਿਹਾ ਤੁਹਾਨੂੰ ਜਾ ਕੇ ਥੋੜਾ ਜਿਹਾ ਹੋਰ ਮੈਂ ਦਿਖਾਉਣਾ ਵਾ। ਆਹ ਦੇਖੋ, ਆਹ ਲਾਈਟਾਂ ਚੱਲਣਗੀਆਂ ਇਹਦੇ ਵਿੱਚ। ਕੰਪਲੀਟ ਕੰਮ ਯਾਨੀ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਇਹਦਾ ਮਹੂਰਤ ਕਹਿੰਦੇ ਹੋਊਗਾ। ਪੈਲੀਆਂ ਤੁਹਾਨੂੰ ਮੈਂ ਇਧਰੋਂ ਆ ਦਿਖਾਉਣਾ, ਪੈਲੀਆਂ ਤਾਂ ਘੱਟੋ ਘੱਟ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਫੁੱਟ ਡੂੰਘੀਆਂ ਪੈਲੀਆਂ ਨੇ। ਆਹ ਦੇਖੋ, ਯਾਨੀ ਕਿ ਆਹ ਸਾਹਮਣੇ ਆਹ ਦੇਖੋ ਖੰਭੇ ਲੱਗੇ ਹੋਏ ਨੇ, ਖੰਭਿਆਂ ਦੇ ਬਰਾਬਰ ਇੱਕ ਹਿਸਾਬ ਦਾ ਰੋਡ ਹੈ। ਇੰਨਾ ਇੰਨਾ ਯਾਨੀ ਕਿ ਉੱਚਾ ਰੋਡ ਹੈ ਇਹ। ਆਹ ਕੰਮ ਪ੍ਰਵਾਸੀ ਆਪਣੇ ਬੈਠੇ ਹੋਏ ਨੇ। ਰੋਡ ਦਾ ਜ਼ਿਆਦਾ ਕੰਮ ਤਾਂ ਇੰਜੀਨੀਅਰ ਜਿੰਨੇ ਵੀ ਨੇ ਸਾਰੇ ਪ੍ਰਵਾਸੀ ਨੇ। ਆਹ ਰੋਡ ਦਾ ਕੰਮ ਚੱਲ ਰਿਹਾ। ਆਹ ਇੱਥੋਂ ਰਾਉਂਡ ਆਉਣਾ, ਇੱਥੇ ਕੱਟ ਹੈ। ਇਹ ਘੱਗੇ ਤੋਂ ਡੇਢ ਦੋ ਕਿਲੋਮੀਟਰ ਪਿੱਛੇ ਇੱਕ ਕੱਟ ਹੈ ਵੀ ਜਿੱਥੋਂ ਮਤਲਬ ਕਿ ਆਪਾਂ ਇਸ ਰੋਡ ਦੇ ਉੱਤੇ ਚੜ੍ਹ ਸਕਦੇ ਹਾਂ ਤੇ ਇਹ ਰੋਡ ਤੋਂ ਉਤਰ ਸਕਦੇ ਹਾਂ। ਠੀਕ ਹੈ ਜੀ, ਟੋਲ ਪਲਾਜ਼ਾ ਵੀ ਇੱਥੇ ਹੀ ਹੋਊਗਾ ਘੱਗੇ ਤੋਂ ਇੱਕ ਕਿਲੋਮੀਟਰ ਪਿੱਛੇ। ਆ ਦੇਖੋ ਚੱਲ ਰਿਹਾ ਇਹਦਾ ਕੰਮ। ਆ ਇੱਥੇ ਆ ਕੇ ਤਾਂ ਘੱਟੋ ਘੱਟ ਸੱਤ ਸੜਕਾਂ ਨੇ ਜਾਨੀ। ਹਾਂ, ਆ ਦੇਖੋ, ਇਹ ਉੱਪਰ ਚੜ੍ਹਨ ਵਾਲੀਆਂ ਨੇ ਤੇ ਆ ਜਿਵੇਂ ਥੱਲੇ ਜਾਣ ਵਾਲੀਆਂ, ਜਿੱਥੋਂ ਮੈਂ ਜਾ ਰਿਹਾ ਇਹ ਥੱਲੇ ਜਾਣ ਵਾਲੀ ਸੜਕ ਹੈ, ਆ ਥੱਲੋਂ ਉੱਤੇ ਚੜ੍ਹਨ ਵਾਲੀਆਂ ਸੜਕਾਂ ਨੇ। ਆ ਦੇਖੋ, ਰੋਡ ਤਾਂ ਬਿਲਕੁਲ ਫੋਰਨ ਵਾਲਾ ਹੈ ਇੱਕ ਹਿਸਾਬ ਦਾ। ਇੱਧਰ ਜਿੰਨੀ ਵੀ ਲੇਬਰ ਹੈ ਉਹਦੇ ਰਹਿਣ ਦਾ ਰਹਿਣ ਬਸੇਰਾ ਇੱਧਰ ਬਣਾਇਆ ਹੋਇਆ, ਇੱਥੇ ਰਹਿੰਦੇ ਨੇ ਉਹ। ਜਿੰਨੀ ਲੇਬਰ ਹੈ ਉਹ ਸਾਰੀ ਇੱਥੇ ਰਹਿੰਦੀ ਹੈ। ਆਹ ਦੇਖੋ, ਇਹ ਸਾਡੇ ਪਟਿਆਲੇ ਰੋਡ ਤੇ ਘੱਗੇ ਤੋਂ ਇੱਕ ਕਿਲੋਮੀਟਰ ਪਾਤੜਾਂ ਵਾਲੀ ਸਾਈਡ ਤੇ ਆ ਇਹ। ਆਹ ਦੇਖੋ, ਤੇ ਆ ਅੱਗੇ ਆ ਜਾਣਾ ਰੋਡ। ਹੁਣ ਆਹ ਟੋਲ ਪਲਾਜ਼ਾ ਇੱਥੇ ਬਣੂਗਾ ਸਾਡੇ। ਆਹ ਤੁਹਾਨੂੰ ਮੈਂ ਦਿਖਾਉਣਾ ਇੱਥੇ ਅੱਗੇ ਆ ਇੱਥੇ ਬਣਨਾ ਟੋਲ ਪਲਾਜ਼ਾ। ਆਹ ਦੇਖੋ, ਆ ਬਣਦਾ ਪਿਆ, ਕੰਪਲੀਟ ਹੋ ਰਿਹਾ, ਬਸ ਥੋੜੇ ਟਾਈਮ ਦੇ ਵਿੱਚ ਇਹ ਹੋ ਜਾਣਾ ਓਕੇ। ਯਾਨੀ ਕਿ ਦੋ ਹਜ਼ਾਰ ਛੱਬੀ ਦੇ ਸਟਾਰਟਿੰਗ ਦੇ ਵਿੱਚ ਇਹਨੇ ਮਹੂਰਤ ਹੋ ਜਾਣਾ, ਚਾਲੂ ਹੋ ਜਾਣਾ ਰੋਡ। ਇਹ ਇਹ ਰੋਡ ਦਾ ਜਿਹਨੇ ਚਾਲੀ ਚਾਲੀ ਕਿਲੋਮੀਟਰ ਦੇ ਠੇਕੇ ਦਿੱਤੇ ਹੋਏ ਨੇ ਲੋਕਾਂ ਨੂੰ। ਆਹ ਦੇਖੋ, ਆ ਇੱਥੇ ਟੋਲ ਪਲਾਜ਼ਾ, ਇਹ ਲੇਬਰ ਦਾ ਕੰਮ ਚੱਲ ਰਿਹਾ, ਬਹੁਤ ਵਧੀਆ ਯਾਨੀ ਕਿ ਹੋ ਗਿਆ। ਇਹ ਰੋਡ ਹੈ ਜੀ। ਤੇ ਅੱਗੇ ਤੁਹਾਨੂੰ ਨਾ ਮੈਂ ਇੱਕ ਮਤਲਬ ਕਿ ਜਾਗਦੇ ਜ਼ਮੀਰ ਦੀ ਇੱਕ ਤੁਹਾਨੂੰ ਮੈਂ ਮਿਸਾਲ ਦਿਖਾਉਣਾ। ਇੱਥੇ ਇੱਕ ਗੁਰੂ ਘਰ ਸੀ, ਉਹ ਵਿੱਚ ਆਉਂਦਾ ਸੀ ਰੋਡ ਦੇ, ਪਰ ਉਹ ਗੁਰਦੁਆਰਾ ਸਾਹਿਬ ਦੇ ਜਿਹੜੇ ਮੰਨ ਲਓ ਬਾਬਾ ਜੀ ਨੇ, ਉਹਨਾਂ ਨੇ ਕਿਹਾ ਵੀ ਅਸੀਂ ਸੇਲ ਨਹੀਂ ਕਰਨੀ ਹੈਗੀ। ਉਹ ਇਹਨਾਂ ਨੂੰ ਕਹਿਣ ਵੀ ਤੁਹਾਨੂੰ ਪੰਜ ਦਸ ਕਰੋੜ ਜਿੰਨਾ ਵੀ ਹੈ ਪੈਸੇ ਦੇ ਦਿੰਨੇ ਆ, ਤੁਹਾਨੂੰ ਗੁਰਦੁਆਰਾ ਵੱਡਾ ਬਣਾ ਕੇ ਦੇ ਦਿੰਨੇ ਆ, ਪੈਲੀ ਦੇ ਦਿੰਨੇ ਆ, ਪਰ ਉਹ ਕਹਿੰਦੇ ਵੀ ਨਹੀਂ, ਇੱਥੇ ਗੁਰੂ ਸਾਹਿਬ ਬਿਰਾਜਮਾਨ ਨੇ, ਠੀਕ ਹੈ। ਕਿਉਂਕਿ ਜਿਹੜੇ ਟਾਈਮ ਆ ਕੇ ਇੱਥੇ ਗੁਰਦੁਆਰਾ ਪਾਇਆ ਸੀ, ਉਸ ਟਾਈਮ ਇੱਥੇ ਬਿਲਕੁਲ ਹੀ ਬਰਾਨੀ ਬੰਜਰ ਪੈਲੀ ਸੀ, ਸਾਰਾ ਕੁਝ ਇਹਨਾਂ ਨੇ ਜੰਗਲ 'ਚ ਇੱਕ ਹਿਸਾਬ ਦਾ ਮੰਗਲ ਲਾਇਆ ਹੋਇਆ। ਇਹਨਾਂ ਦੀ ਬਹੁਤ ਵੱਡੀ ਯਾਨੀ ਕਿ ਮੈਂ ਪ੍ਰਾਪਤੀ ਕਹਿੰਦਾ ਵੀ ਜਿਹੜੀ ਇਹਨਾਂ ਗੁਰਦੁਆਰਾ ਢਾਣ ਨਹੀਂ ਦਿੱਤਾ। ਠੀਕ ਹੈ ਜੀ, ਬਾਬਾ ਜੀ ਦਾ ਦਿਲੋਂ ਧੰਨਵਾਦ, ਦਿਲੋਂ ਸਤਿਕਾਰ ਬਾਬਾ ਜੀ ਦਾ। ਤੇ ਆਹ ਦੇਖੋ ਜੀ ਇੱਧਰ ਆਹ ਰੋਡ, ਆਹ ਪੁਲ ਆ ਗਿਆ ਦੁਬਾਰਾ ਥੱਲੇ ਉਤਰਨ ਵਾਲਾ, ਤੇ ਆਹ ਆ ਗਿਆ ਉਧਰੋਂ ਆਪਣਾ ਘੱਗੇ ਨੂੰ, ਪਾਤੜਾਂ ਦੇ ਘੱਗੇ ਵਾਲਾ ਰੋਡ। ਆਹ ਗੁਰਦੁਆਰਾ ਸਾਹਿਬ ਹੈ, ਜਿਹੜਾ ਕਿ ਇੱਕ ਗੁਰਦੁਆਰਾ ਇਹਨਾਂ ਬਾਬਾ ਜੀ ਦਾ ਨਾਂ ਗੁਰਦੁਆਰਾ ਢਾਣ ਕਰਕੇ ਇੱਕ ਇਹ ਗਵਰਨਮੈਂਟ ਦਾ ਘੱਟੋ ਘੱਟ ਇੱਕ ਸੌ ਸਤਾਨਵੇਂ ਕਰੋੜ ਰੁਪਏ ਦਾ ਲਾਸ ਹੋਇਆ ਇਹਨਾਂ ਨੂੰ, ਗਵਰਨਮੈਂਟ ਨੂੰ, ਕਿਉਂਕਿ ਇਹਨਾਂ ਨੂੰ ਘੱਟ ਤੋਂ ਘੱਟ ਸੋਲਾਂ ਕਿਲੋਮੀਟਰ, ਸੋਲਾਂ ਕਿੱਲੇ ਪੈਲੀ ਖਰੀਦਣੀ ਪਈ ਹੈ ਤੇ ਘੱਟ ਤੋਂ ਘੱਟ ਅੱਠ ਕਿਲੋਮੀਟਰ ਦਾ ਇਹਨਾਂ ਨੂੰ ਏਰੀਆ ਯਾਨੀ ਕਿ ਹੋਰ ਘੁਮਾ ਕੇ ਇੱਕ ਮੋੜ ਬਣਾਉਣਾ ਪਿਆ। ਆਹ ਦੇਖੋ, ਉਹ ਦੂਜਾ ਮੋੜ ਆ ਗਿਆ ਇੱਧਰ, ਕਿੱਥੇ ਉਹ ਮੋੜ ਉੱਥੋਂ ਆ ਜਾਣਾ ਸੀ, ਕਿੱਥੋਂ ਆਹ ਮੋੜ ਇੱਥੇ ਆ ਗਿਆ। ਆਹ ਦੇਖੋ, ਠੀਕ ਹੈ ਜੀ। ਬਾਬਾ ਜੀ ਨੂੰ ਬੜਾ ਇਹਨਾਂ ਨੇ ਜ਼ੋਰ ਲਾਇਆ ਵੀ ਨਹੀਂ ਐ ਉਹ ਫਲਾਣ, ਪਰ ਉਹ ਕਹਿੰਦੇ ਨਹੀਂ, ਜਿਹੜੀ ਗੱਲ ਨਹੀਂ ਤੇ ਉਹ ਨਹੀਂ। ਆਹ ਦੇਖੋ, ਆਹ ਘੱਗੇ ਨੂੰ ਜਾਂਦਿਆਂ ਰੋਡ ਹੈ ਜੀ। ਅੱਜ ਦਾ ਵਲੋਗ ਸਾਡਾ ਇੰਨਾ ਕੁ ਸੀ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।